ਪਹਿਲਾਂ ਤਾਂ ਸੋਸ਼ਲ ਯੂਥ ਸਪੋਰਟਸ ਕਲੱਬ ਵੱਲੋਂ ਤੁਹਾਡੀ ਸਾਰੀ ਜੋ ਦਿੜ੍ਹਬੇ ਦੀ ਪ੍ਰੈਸ ਹੈ, ਤੁਹਾਨੂੰ ਜੀ ਆਇਆਂ ਆਖਦੇ ਹਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਜਿਵੇਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜੋ ਸਾਡਾ ਦਿੜ੍ਹਬੇ ਦਾ ਕਬੱਡੀ ਕੱਪ ਹੈ, ਪਿਛਲੇ ਵਾਰ ਵੀ ਜੋ ਸਾਡੇ ਪ੍ਰਧਾਨ ਗੁਰਮੇਲ ਸਿੰਘ ਨੇ ਉਹਨਾਂ ਨੂੰ ਸਮਰਪਿਤ ਸੀ, ਇਸ ਸਾਲ ਵੀ ਉਹਨਾਂ ਨੂੰ ਸਮਰਪਿਤ ਹੈ। ਸਾਡਾ ਜੋ ਕਬੱਡੀ ਕੱਪ ਹੈ, ਅਸੀਂ 1 ਮਾਰਚ ਨੂੰ ਜਿਹੜਾ ਸੋਸ਼ਲ ਯੂਥ ਸਪੋਰਟਸ ਕਲੱਬ ਵੱਲੋਂ ਹੈ ਉਹ ਕਰਾਉਣ ਜਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸਾਡਾ ਸਿੰਗਰ ਬੱਬੂ ਮਾਨ ਤੇ ਬਾਕੀ ਆਲ ਓਪਨ ਦੀਆਂ ਅਕੈਡਮੀਆਂ ਦੇ ਮੈਚ ਹੋਣਗੇ ਤੇ ਕੁੜੀਆਂ ਦੇ ਸ਼ੋਅ ਮੈਚ ਹੋਣਗੇ ਤੇ ਬਾਕੀ ਹੋਰ ਵੀ ਇੱਕ ਪਿੰਡ ਬਾਰੇ ਵੀ ਅਸੀਂ ਵਿਚਾਰ ਕਰਦੇ ਹਾਂ ਤੇ ਡਿਟੇਲ 'ਚ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਅੱਜ ਦੀ ਮੀਟਿੰਗ ਤੋਂ ਬਾਅਦ ਜਾਂ ਦੁਬਾਰੇ ਅਸੀਂ ਤੁਹਾਨੂੰ ਸੱਦ ਕੇ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਪਰ 1 ਮਾਰਚ ਨੂੰ ਜਿਹੜਾ ਕਬੱਡੀ ਕੱਪ ਹੈ ਸੋਸ਼ਲ ਯੂਥ ਸਪੋਰਟਸ ਕਲੱਬ ਵੱਲੋਂ ਸ਼ਹੀਦ ਬਚਨ ਸਿੰਘ ਦੀ ਯਾਦ ਵਿੱਚ ਤੇ ਸਮਰਪਿਤ ਸਰਦਾਰ ਗੁਰਮੇਲ ਸਿੰਘ ਜੋ ਸਾਡੇ ਪ੍ਰਧਾਨ ਸੀ, ਉਹਨਾਂ ਨੂੰ ਸਾਡਾ ਜਿਹੜਾ ਕੱਪ ਹੈ ਸਮਰਪਿਤ।
ਕਿੰਨਵਾਂ ਕੱਪ ਜਿਹੜਾ ਕਰਵਾਇਆ ਜਾ ਰਿਹਾ ਜੀ?
ਇਸ ਸਾਲ ਜਿਹੜਾ ਸਾਡਾ 50ਵਾਂ ਕੱਪ ਹੈ, ਜਿਹੜਾ ਅਸੀਂ ਸਮਝ ਲਓ ਵੀ ਗੋਲਡ ਜੁਬਲੀ ਹੈ ਜਿਹੜਾ ਉਹ ਹੋਣ ਜਾ ਰਿਹਾ।
ਜਿਵੇਂ ਦਿੜ੍ਹਬੇ ਦੀ ਧਰਤੀ ਦੇ ਉੱਪਰ ਇਹ ਕੱਪ ਹੁੰਦਾ ਜੀ, ਤਾਂ ਦੂਰ ਦੂਰ ਦੇ ਦਰਸ਼ਕ ਨੇ ਜਿਹੜੇ ਖੇਡ ਪ੍ਰੇਮੀ, ਉਹ ਯਾਦ ਕਰਦੇ ਨੇ ਜੀ ਕੱਪ ਨੂੰ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਸੱਦਾ ਦੇਣਾ ਚਾਹੁੰਦੇ ਹੋ?
ਦੇਖੋ, ਸਾਰੇ ਜੋ ਸਾਡੇ NRI ਭਰਾ ਨੇ ਉਹ ਵੀ ਇਸ ਕੱਪ ਤੇ ਬਹੁਤ ਆਉਂਦੇ ਨੇ ਤੇ ਬਾਕੀ ਸਾਰੇ ਜਿਹੜੇ ਸਾਡੇ ਹਲਕੇ ਦੇ ਜੋ ਦਰਸ਼ਕ ਨੇ ਉਹਨਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚਿਓ ਤੇ ਤੁਹਾਡੇ ਬੈਠਣ ਦਾ ਜੋ ਪ੍ਰਬੰਧ ਹਰ ਸਾਲ ਦੀ ਤਰ੍ਹਾਂ ਜੋ ਸਟੇਡੀਅਮ ਹੈ ਉਹ ਵੀ ਤੇ ਸਾਰਿਆਂ ਨੂੰ ਸਾਰਾ ਕੀਤਾ ਜਾਊਗਾ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਵਾਰ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ। ਤੇ ਇੱਕ ਮੈਂ ਤੁਹਾਨੂੰ ਕਬੱਡੀ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੇ ਸਾਡੀ ਮਾਂ ਖੇਡ ਹੈ, ਇਹਦੇ ਜਿਹੜੇ ਕੱਪ ਨੇ ਉਹ ਘਟਦੇ ਜਾ ਰਹੇ ਨੇ। ਮੇਰੀ ਦਰਸ਼ਕਾਂ ਨੂੰ ਵੀ ਬੇਨਤੀ ਹੈ ਤੇ ਪਲੇਅਰਾਂ ਨੂੰ ਖਾਸ ਕਰਕੇ ਅਪੀਲ ਹੈ ਵੀ ਸਾਰੇ ਪਹੁੰਚਿਆ ਕਰੋ ਤੇ ਸਮੇਂ ਸਿਰ ਪਹੁੰਚ ਕੇ ਸਾਰੇ ਦਰਸ਼ਕਾਂ ਦਾ ਮਨ ਉਹ ਕਰਿਆ ਕਰੋ, ਕਿਉਂਕਿ ਕਬੱਡੀ ਦਿਨ ਪਰ ਦਿਨ ਘਟਦੀ ਜਾ ਰਹੀ ਹੈ। ਪਰ ਆਪਾਂ ਨੂੰ ਇਹਨੂੰ ਅੱਗੇ ਵਧਾਉਣ ਲਈ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਅਸੀਂ ਵੀ ਤੁਸੀਂ ਟਾਈਮ ਨਾਲ ਪਹੁੰਚਿਆ ਕਰੋ ਤੇ ਟਾਈਮ ਨਾਲ ਅਸੀਂ 10 ਵਜੇ ਟੂਰਨਾਮੈਂਟ ਸਟਾਰਟ ਕਰ ਦੇਣਾ ਤੇ 5 ਜਾਂ 6 ਵਜੇ ਜੋ ਪ੍ਰਸ਼ਾਸਨ ਦੇ ਹੁਕਮ ਨੇ ਉਹਦੇ ਮੁਤਾਬਕ ਆਪਾਂ ਬੰਦ ਕਰ ਦੇਣਾ।
ਪੋਲੀਟੀਕਲ ਬੰਦੇ ਦੀ ਬਾਈ ਜੀ ਕਿਸ ਤਰ੍ਹਾਂ ਦੀ ਸ਼ਮੂਲੀਅਤ ਰਹਿਣ ਵਾਲੀ ਹੈ?
ਦੇਖੋ, ਪੋਲੀਟੀਕਲ ਵੈਸੇ ਤਾਂ ਅਸੀਂ ਆਹ ਦੋ ਸਾਲਾਂ ਤੋਂ ਜਿਹੜਾ ਨਾਨ ਪੋਲੀਟੀਕਲ ਇਹਨੂੰ ਬਣਾਉਣ ਜਾ ਰਹੇ ਹਾਂ ਤੇ ਸਾਡੇ ਉਰੇ ਜੋ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਉਹ ਵੀ ਆਉਣਗੇ ਤੇ ਪਰਵਿੰਦਰ ਸਿੰਘ ਢੀਂਡਸਾ ਜੀ ਤੇ ਹੋਰ ਵੀ ਸਰਜੀਤ ਸਿੰਘ ਰੱਖੜਾ, ਜਿਵੇਂ ਜੋ ਵੀ ਕੋਈ ਵੀ ਲੀਡਰ ਆਉਣਾ ਚਾਹੁੰਦਾ ਤੇ ਉਹਨਾਂ ਨੂੰ welcome.
ਹਾਂ ਬਾਈ ਜੀ, ਜਿਵੇਂ ਲੋਕ ਪਿਆਰ ਕਰਦੇ ਨੇ ਦਿੜ੍ਹਬੇ ਦੇ ਕੱਪ ਨੂੰ, ਜਦੋਂ ਡੇਟ ਅਨਾਉਂਸ ਹੋ ਜਾਂਦੀ ਹੈ ਤਾਂ ਲੋਕ ਕਹਿੰਦੇ ਚਾਅ ਬੜਾ ਹੁੰਦਾ ਲੋਕਾਂ ਨੂੰ, ਤਾਂ ਇਸ ਵਾਰ ਜਿਹੜਾ ਐਡ ਪ੍ਰਚਾਰ ਹੈ ਕਿਸ ਤਰ੍ਹਾਂ ਦਾ ਕੀਤਾ ਜਾਊਗਾ? ਸੋਸ਼ਲ ਮੀਡੀਆ ਤੇ ਕੀਤਾ ਜਾਊਗਾ, ਕਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾਊਗਾ?
ਦੇਖੋ, ਪ੍ਰੈਸ ਦੇ ਥਰੂ ਵੀ ਹੋ ਜਾਣਾ ਹੈ, ਜਿਵੇਂ ਤੁਸੀਂ ਸਾਡੀ ਵਧੀਆ ਹਰ ਸਾਲ ਦੀ ਤਰ੍ਹਾਂ ਐਡ ਕਰਦੇ ਹੋ, ਬਾਕੀ ਪੋਸਟਰਾਂ ਦੇ ਥਰੂ, ਸੋਸ਼ਲ ਮੀਡੀਆ ਦੇ through, print media, electronic media, ਜੋ ਵੀ ਜਿਸ ਤਰ੍ਹਾਂ ਦਾ ਹਰ ਸਾਲ ਕਰਦੇ ਆ ਉਸੇ ਤਰ੍ਹਾਂ ਦਾ।
ਬਾਈ ਜੀ, ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਕਿਸ ਤਰ੍ਹਾਂ ਦਾ ਤਾਲਮੇਲ ਪ੍ਰਸ਼ਾਸਨ ਨਾਲ ਬਣੂਗਾ ਤੁਹਾਡਾ? ਕਿਉਂਕਿ ਖੇਡ ਕਬੱਡੀ ਨੂੰ ਜਿਹੜਾ ਲੋਕ ਬੜੇ ਪਿਆਰ ਕਰਦੇ ਨੇ, ਪਰ ਲੇਕਿਨ ਬਹੁਤ ਸਾਰੇ ਟੂਰਨਾਮੈਂਟ ਦੇ ਵਿੱਚ ਹਾਦਸੇ ਵੀ ਹੋ ਜਾਂਦੇ ਨੇ, ਉਸ ਨੂੰ ਲੈ ਕੇ ਕਿੰਨਾ ਕੁ ਯਤਨ ਰਹੂਗਾ ਤੁਹਾਡਾ?
ਦੇਖੋ, ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਸਾਡਾ ਕੋਈ ਵੀ ਸਰਕਾਰ ਹੋਈ, ਹਰ ਸਾਲ ਜੋ ਪ੍ਰਸ਼ਾਸਨ ਹੈ ਉਹ ਸਾਨੂੰ ਪੂਰਾ ਸਹਿਯੋਗ ਦਿੰਦਾ। ਇਸ ਸਾਲ ਵੀ ਅਸੀਂ ਸਾਰੀਆਂ ਪਰਮਿਸ਼ਨਾਂ ਮਨਜ਼ੂਰੀਆਂ ਲੈ ਕੇ ਹੀ ਟੂਰਨਾਮੈਂਟ ਕਰਾਉਂਦੇ ਹਾਂ ਤੇ ਸਾਨੂੰ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਦਾ। ਅਸੀਂ ਧੰਨਵਾਦ ਵੀ ਕਰਦੇ ਹਾਂ ਪ੍ਰਸ਼ਾਸਨ ਦਾ, ਜਿਹੜਾ ਸਾਨੂੰ ਪੂਰਾ ਸਹਿਯੋਗ ਦਿੰਦਾ।
ਜਿਵੇਂ ਬਾਈ ਜੀ ਖੇਡ ਗਰਾਊਂਡ ਦੇ ਵਿੱਚ ਪੂਰਾ ਚੱਪਾ ਚੱਪਾ ਤੁਹਾਡਾ CCTV ਕੈਮਰਾ ਨਾਲ ਕਵਰ ਹੁੰਦਾ ਹੈ, ਇਸ ਵਾਰ ਵੀ ਇਸ ਤਰ੍ਹਾਂ ਹੀ ਜਿਹੜਾ ਹੈਗਾ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਜਾਣਗੇ?
ਹਾਂਜੀ, ਜਦ ਤੱਕ ਉਸ ਤੋਂ ਵੀ ਵੱਧ ਪ੍ਰਬੰਧ ਹੋਣਗੇ, ਕਿਉਂਕਿ ਸਾਰੇ ਦਰਸ਼ਕਾਂ ਦੇ ਵਿੱਚ ਵੀ ਪਹਿਲਾਂ ਅਸੀਂ ਜੋ ਆਲੇ ਦੁਆਲੇ ਕੈਮਰੇ ਸਟੇਡੀਅਮ ਨੂੰ ਕਵਰ ਕਰਦੇ ਸੀ, ਐਤਕਾਂ ਸਾਰੀਆਂ ਜੋ ਸੜਕਾਂ ਨੇ ਜੋ ਸਟੇਡੀਅਮ ਨੂੰ ਜਾਂਦੀਆਂ ਨੇ, ਉਹਨਾਂ 'ਤੇ ਵੀ CCTV ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ।
ਕਸ਼ਮੀਰ ਜੀ, ਕਿਵੇਂ ਦੇਖਦੇ ਹੋ ਦਿੜ੍ਹਬਾ ਦਾ ਕਬੱਡੀ ਕੱਪ ਹੋਣ ਜਾ ਰਿਹਾ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਕਲਾਕਾਰ ਪਹੁੰਚ ਰਹੇ ਨੇ, ਕਿਹੜੇ ਕਿਹੜੇ ਖਿਡਾਰੀ ਪਹੁੰਚ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਸੀ। ਬਾਕੀ ਜਿਹੜਾ ਦਿੜ੍ਹਬੇ ਦਾ ਐਤਕੀ 50ਵਾਂ ਸਾਡਾ ਕਬੱਡੀ ਕੱਪ ਜਿਹੜਾ ਹੋਣ ਜਾ ਰਿਹਾ, ਉਹ ਐਤਕੀ ਗੋਲਡਨ ਜੁਬਲੀ ਤੌਰ 'ਤੇ ਅਸੀਂ ਮਨਾ ਰਹੇ ਉਹਨੂੰ, ਕਿਉਂਕਿ ਸਾਡੇ ਮਰਹੂਮ ਜਿਹੜੇ ਸਾਡੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਸੋਚ ਸੀ ਵੀ ਜਦੋਂ ਸਾਡਾ 50ਵਾਂ ਦਿੜ੍ਹਬੇ ਦਾ ਕੱਪ ਹੋਵੇ ਉਹਦੇ ਵਿੱਚ ਕੋਈ ਵੱਖਰਾ ਹੋਵੇ। ਉਹਨਾਂ ਦੀ ਸੋਚ ਨੂੰ ਆਪਾਂ ਜਿਵੇਂ ਸਾਰੇ ਆਪਾਂ ਉਹਨਾਂ ਨੂੰ ਪਿਆਰ ਕਰਦੇ ਹਾਂ, ਸਾਡਾ ਸਾਰਾ ਇਲਾਕਾ ਪ੍ਰਧਾਨ ਨੂੰ ਬਹੁਤ ਪਿਆਰ ਕਰਦਾ ਸੀ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਐਤਕੀ ਕਬੱਡੀ ਦਾ ਕੱਪ ਬਹੁਤ ਸਿਖਰਾਂ 'ਤੇ ਲੈ ਕੇ ਜਾਣਾ, ਜਿਹਦੇ ਵਿੱਚ ਅਸੀਂ ਤੁਹਾਡੇ ਵੀ ਸਹਿਯੋਗ ਦੀ ਬਹੁਤ ਆਸ ਰੱਖਦੇ ਹਾਂ। ਅਤੇ ਬਾਕੀ ਸਾਡੇ ਮੰਤਰੀ ਸਾਹਿਬ ਦਾ ਵੀ ਸਾਨੂੰ ਅਸ਼ੀਰਵਾਦ ਹੈ ਅਤੇ ਉਹਨਾਂ ਨੇ ਵੀ ਸਾਨੂੰ ਹਰ ਤਰ੍ਹਾਂ ਦੇ ਸਹਿਯੋਗ ਸਰਕਾਰ ਦੀ ਤਰਫ ਤੋਂ ਦੇਣ ਦੀ ਜਿਹੜੀ ਵਚਨਬੱਧਤਾ ਦੁਹਰਾਈ ਹੈ। ਅਤੇ ਬਾਕੀ ਸਾਡੇ ਜਿਹੜੇ ਕਬੱਡੀ ਦੇ ਪਲੇਅਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਪ੍ਰਧਾਨ ਨੂੰ ਪਿਆਰ ਕਰਦੇ ਨੇ, ਉਹ ਸਪੈਸ਼ਲ ਤੌਰ 'ਤੇ ਉਹਨਾਂ ਦੀ ਯਾਦ ਦੇ ਵਿੱਚ ਐਤਕੀ ਵੱਧ ਤੋਂ ਵੱਧ ਪਹੁੰਚਣ ਅਤੇ ਦਰਸ਼ਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਉਹ ਵੀ ਵੱਧ ਤੋਂ ਵੱਧ ਸਮੇਂ ਸਿਰ। ਦੂਜੀ ਗੱਲ ਇਹ ਆ ਵੀ ਜਿਹੜਾ ਕਬੱਡੀ ਕੱਪ ਦੀ ਸਮਾਪਤੀ ਅਸੀਂ ਦਿਨੇ ਦਿਨੇ ਕਰਨੀ ਹੈ ਜਲਦੀ, ਮਤਲਬ 5 ਵਜੇ ਨੂੰ ਅਸੀਂ ਕਬੱਡੀ ਜਿਹੜੀ ਕੱਪ ਆ ਉਹਦੀ ਸਮਾਪਤੀ ਕਰਕੇ ਅਤੇ 5 ਵਜੇ ਜਿਹੜਾ ਹਰ ਸਾਲ ਬੱਬੂ ਮਾਨ ਦਾ ਅਖਾੜਾ ਹੁੰਦਾ ਉਹ ਦਰਸ਼ਕਾਂ ਲਈ ਲਗਾਉਣਾ। ਅਤੇ ਬਾਕੀ ਸਾਰੇ ਖਿਡਾਰੀਆਂ ਨੂੰ, ਸਾਰੇ ਦਰਸ਼ਕਾਂ ਨੂੰ ਅਤੇ ਸਾਰੇ ਸੱਜਣਾਂ ਨੂੰ ਇਹੀ ਬੇਨਤੀ ਆ ਵੀ ਐਤਕੀ ਹੁੰਮ ਹੁਮਾ ਕੇ ਜਿਹੜਾ ਦਿੜ੍ਹਬੇ ਦਾ ਕੱਪ ਹੈ 50ਵਾਂ ਜਿਹੜਾ ਗੋਲਡਨ ਜੁਬਲੀ ਆਪਾਂ ਮਨਾਉਣਾ, ਉਹਨੂੰ ਆਪਾਂ ਚੜ੍ਹਦੀ ਕਲਾ 'ਚ ਲੈ ਕੇ ਜਾਣ ਲਈ ਸੋ ਸਾਰੇ ਇਲਾਕੇ ਦਾ, ਤੁਹਾਡਾ ਸਾਰਿਆਂ ਦਾ ਅਤੇ ਸਰਕਾਰ ਦਾ ਸਾਨੂੰ ਬਹੁਤ ਸਹਿਯੋਗ ਦੀ ਲੋੜ ਹੈ। ਆਸ ਕਰਦੇ ਹਾਂ ਭਰਪੂਰ ਸਹਿਯੋਗ ਹੈ ਜਿਹੜਾ ਸਾਨੂੰ ਮਿਲੂਗਾ।